ਤਾਂ ਫਿਰ ਜਰਾ ਸੋਚੋ, ਅੱਜ ਅਸੀਂ ਫਰਸ਼ ਤੋਂ ਅਰਸ਼ ਤੱਕ ਪਹੁੰਚਣਾ ਚਾਹੁੰਦੇ ਹਾਂ, ਪਰ ਜਿਸ ਸ਼ਕਤੀ ਨੇ ਸਾਨੂੰ ਫਰਸ਼ ਤੋਂ ਅਰਸ਼ ਤੱਕ ਲੈ ਕੇ ਜਾਣਾ ਹੈ, ਉਹਦੇ ਨਾਲ ਪ੍ਰੇਮ ਕਰਦੇ ਹੀ ਨਹੀਂ, ਉਹਦੇ ਨਾਲ ਤਾਰ ਜੋੜਦੇ ਨਹੀਂ। ਤਾਂ ਹੀ ਤਾਂ ਫਰਸ਼ਾਂ ਤੇ ਧੱਕੇ ਖਾਂਦਾ ਬੰਦਾ ਸਾਰੀ ਜ਼ਿੰਦਗੀ ਮਰ ਜਾਂਦਾ ਹੈ। ਕਿਸੇ ਨੂੰ ਪੁੱਛੋ, ਕਿੰਨੀ ਉਮਰ ਹੋ ਗਈ ਹੈ, ਕੀ ਕਰ ਰਹੇ ਹੋ? ਧੱਕੇ ਹੀ ਖਾ ਰਹੇ ਹਾਂ ਜੀ। ਇੰਨੀ ਉਮਰ ਹੋ ਗਈ ਮੈਨੂੰ, ਧੱਕੇ ਹੀ ਮਿਲ ਰਹੇ ਹਰ ਪਾਸਿਓਂ। ਇੰਨੀ ਉਮਰ ਹੋ ਗਈ ਮੈਨੂੰ, ਕਾਮਯਾਬੀ ਨਹੀਂ ਮਿਲਦੀ, ਹਰ ਪਾਸੇ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ, ਮੇਰਾ ਤਾਂ ਸਾਰਾ ਜੀਵਨ ਹੀ ਦੁੱਖਾਂ 'ਚ ਗੁਜ਼ਰ ਗਿਆ। ਇਹੀ ਹੁੰਦੀ ਨਾ ਬੰਦੇ ਦੀ ਹਾਲਤ। ਉਹ ਇਹਦਾ ਮਤਲਬ ਹੈ ਕਿ ਜਿਸ ਨੇ ਤੈਨੂੰ ਦੁੱਖਾਂ 'ਚੋਂ ਕੱਢ ਕੇ ਖੁਸ਼ੀਆਂ ਵੱਲ ਲੈ ਕੇ ਜਾਣਾ ਹੈ, ਜਿਸ ਨੇ ਤੈਨੂੰ ਫਰਸ਼ਾਂ ਤੋਂ ਅਰਸ਼ਾਂ ਤੱਕ ਲੈ ਕੇ ਜਾਣਾ ਹੈ, ਉਹ ਜਿਸ ਨੇ ਤੇਰੇ ਸਿਰ ਤੇ ਸੋਨੇ ਦੇ ਛੱਤਰ ਝੁਲਾਣੇ ਹੈ ਨਾ, ਉਹ ਹਰੀ ਹੈ, ਪ੍ਰਮਾਤਮਾ ਹੈ। ਜ਼ਰਾ ਦੇਖ ਤੂੰ ਉਹਨੂੰ ਕਿੰਨਾ ਵਕਤ ਦੇ ਰਿਹਾ, ਉਹਦੇ ਨਾਲ ਤੇਰਾ ਪ੍ਰੇਮ ਕਿੰਨਾ ਕੁ ਹੈ, ਉਹਦੇ ਨਾਲ ਤੇਰੀ ਯਾਰੀ ਕਿੰਨੀ ਕੁ ਪੱਕੀ ਹੈ, ਉਹਨੂੰ ਤੂੰ ਯਾਦ ਕਿੰਨਾ ਕੁ ਕਰਦਾ ਹੈ, ਉਹਦੇ ਵਾਸਤੇ ਵਕਤ ਕਿੰਨਾ ਕੁ ਕੱਢਦਾ ਹੈ। ਆਪਣੇ ਪ੍ਰਭੂ ਵਾਸਤੇ ਸਵੇਰੇ ਸਵੇਰ ਅੰਮ੍ਰਿਤ ਵੇਲੇ ਵਕਤ ਕੱਢ, ਉਹਦੇ ਨਾਲ ਯਾਰੀ ਪੁਗਾ। ਕਿਉਂਕਿ ਜੇ ਉਹਦਾ ਹੋ ਗਿਆ, ਉਹਦੇ ਨਾਲ ਯਾਰੀ ਲਾ ਲਈ, ਆਪਣੀ ਬਾਂਹ ਉਹਨੂੰ ਫੜਾ ਦਿੱਤੀ ਨਾ, ਤਾਂ ਫਿਰ ਪੂਰੇ ਦਿਨ ਦੀ ਚਿੰਤਾ ਨਾ ਕਰ। ਉਹ ਕਹਿੰਦਾ, ਤੂੰ ਸਵੇਰ ਦਾ ਵਕਤ ਮੈਨੂੰ ਦੇ, ਫਿਰ ਪੂਰੇ ਦਿਨ ਦੀ ਸੰਭਾਲ ਮੈਂ ਆਪ ਕਰੂੰ, ਫਿਰ ਪੂਰੇ ਦਿਨ ਤੇਰੀ ਰੱਖਿਆ ਮੈਂ। ਪਰ ਇਹਦਾ ਮਤਲਬ ਇਹ ਵੀ ਕਹਿਣਾ ਚਾਹਾਂਗੇ, ਇਹ ਨਹੀਂ ਕਿ 2 ਘੰਟੇ ਸਵੇਰੇ ਸਿਮਰਨ ਕਰਦੇ ਤਾਂ ਸਾਰਾ ਦਿਨ ਲੜਦੇ ਫਿਰੀਏ, ਗਾਲਾਂ ਕੱਢਦੇ ਫਿਰੀਏ, ਝੂਠ ਬੋਲਦੇ ਫਿਰੀਏ, ਕ੍ਰੋਧ ਕਰਦੇ ਫਿਰੀਏ, ਨਿੰਦਿਆ ਕਰਦੇ ਫਿਰੀਏ। ਫਿਰ ਦਿਨ ਦੇ ਟਾਈਮ ਵੀ ਅਸੀਂ ਆਪਣੇ ਦਾਤੇ ਦੇ ਹੁਕਮ ਅੰਦਰ ਚੱਲਣਾ ਹੈ। ਕਿਸੇ ਵਾਸਤੇ ਦਿਲ 'ਚ ਨਫ਼ਰਤ ਨਹੀਂ ਹੋਣੀ ਚਾਹੀਦੀ, ਕਿਸੇ ਵਾਸਤੇ ਬੈਰ ਵਿਰੋਧਤਾ ਨਹੀਂ ਹੋਣੀ ਚਾਹੀਦੀ, ਕੋਈ ਨਿੰਦਿਆ ਨਹੀਂ, ਕੋਈ ਚੁਗਲੀ ਨਹੀਂ। ਬਸ ਜ਼ੁਬਾਨ ਦੇ ਉੱਪਰ ਉਹਦਾ ਨਾਮ ਹੋਵੇ, ਅੱਛੀ ਗੱਲ ਹੋਵੇ, ਪੋਜ਼ਿਟਿਵ ਗੱਲ ਹੋਵੇ। ਸਮਝਦੇ ਹੋ ਕਿ ਨਹੀਂ? ਇਸ ਲਈ ਕਹਿੰਦੇ, ਸਾਧ ਸੰਗਤ ਬਿਨ ਭਾਵ ਨਹੀਂ ਉਪਜੇ ਔਰ ਭਾਵ ਬਿਨ ਭਗਤੀ ਨਾ ਹੋਏ। ਕਹਿੰਦੇ ਜਿੱਥੇ ਪਿਆਰ ਨਹੀਂ ਹੈ, ਉੱਥੇ ਤੇਰੀ ਭਗਤੀ ਕਦੀ ਹੋ ਨਹੀਂ ਸਕਦੀ। ਇਹ ਯਾਦ ਰੱਖਣਾ ਕਿ ਸੱਚੀ ਭਗਤੀ ਪ੍ਰੇਮ ਦੇ ਨਾਲ ਹੀ ਹੁੰਦੀ ਹੈ। ਔਰ ਇਹਦਾ ਕਾਰਨ ਹੋਰ ਥੋੜਾ ਗਹਿਰਾ ਸਮਝ ਲਈਏ, ਕਿਉਂਕਿ ਬਿਨਾਂ ਪ੍ਰੇਮ ਤੋਂ ਜਿਹੜਾ ਭਗਤੀ ਕਰਦਾ ਹੈ ਨਾ, ਉਹ ਹਮੇਸ਼ਾ ਕਿਸੇ ਚੀਜ਼ ਦੀ ਇੱਛਾ ਲੈ ਕੇ ਭਗਤੀ ਕਰਦਾ ਹੈ, ਕਿਸੇ ਚੀਜ਼ ਦੀ ਡਿਮਾਂਡ ਲੈ ਕੇ ਭਗਤੀ ਕਰਦਾ। ਜਿੱਦਾਂ ਕਿਸੇ ਨੂੰ ਪੁੱਛੋ, ਭਗਤੀ ਕਿਉਂ ਕਰ ਰਿਹਾ ਹੈ? ਤਾਂ ਕੋਈ ਬੱਚਾ ਹੋਵੇ, ਨਾਮ ਕਿਉਂ ਲੈ ਰਿਹਾ ਰੱਬ ਦਾ? ਮੈਂ ਪੇਪਰਾਂ 'ਚ ਪਾਸ ਹੋ ਜਾਵਾਂ ਤਾਂ ਨਾਮ ਲੈ ਰਿਹਾ ਮੈਂ, ਮੈਨੂੰ ਚੰਗੇ ਨੰਬਰ। ਇਹਦਾ ਮਤਲਬ ਇਹ ਪ੍ਰੇਮ, ਇਹ ਭਗਤੀ ਜਿਹੜੀ ਹੈ, ਇਹ ਪ੍ਰੇਮ ਦੀ ਭਗਤੀ ਨਹੀਂ ਹੈ, ਇਹ ਸਵਾਰਥ ਦੀ ਭਗਤੀ ਹੈ। ਇੱਕ ਹੁੰਦਾ ਹੈ, ਕਿਉਂਕਿ ਉਹ ਕਹਿੰਦੇ ਸਹੀ ਮਾਇਨੇ ਦੀ ਭਗਤੀ ਹੁੰਦੀ ਪ੍ਰੇਮ ਦੀ, ਸਹੀ ਮਾਇਨੇ ਦੀ ਭਗਤੀ ਹੁੰਦੀ ਹੈ ਪਿਆਰ ਦੀ। ਪਰ ਇੱਕ ਹੁੰਦਾ ਹੈ ਪਿਆਰ, ਇੱਕ ਹੁੰਦਾ ਵਪਾਰ, ਤਿਜਾਰਤ। ਸਮਝਦੇ ਹੋ ਕਿ ਨਹੀਂ? ਤਿਜਾਰਤ ਦਾ ਮਤਲਬ ਸਮਝਦੇ ਹੋ? ਸੌਦਾ। ਹੁਣ ਬਿਨਾਂ ਪ੍ਰੇਮ ਤੋਂ ਜਦੋਂ ਇਨਸਾਨ ਭਗਤੀ ਕਰਦਾ ਨਾ, ਤਾਂ ਉਹਦੇ ਪਿੱਛੇ ਸਵਾਰਥ ਹੁੰਦਾ ਹੈ ਕਿ ਮੇਰਾ ਆਹ ਕੰਮ ਹੋ ਜਾਵੇ। ਤਾਂ ਹੀ ਕਈ ਵਾਰ ਇਨਸਾਨ ਸੋਚਦਾ, ਮੈਨੂੰ 10 ਸਾਲ ਹੋ ਗਏ ਸਿਮਰਨ ਕਰਦੇ ਨੂੰ, ਮੇਰੇ ਗੋਡੇ ਤਾਂ ਹਟੇ ਨਹੀਂ, ਮੈਨੂੰ 10 ਸਾਲ ਹੋ ਗਏ ਸਿਮਰਨ ਕਰਦੇ, ਮੇਰਾ ਆਹ ਕੰਮ ਤਾਂ ਹੋਇਆ ਨਹੀਂ। ਇਹਦਾ ਮਤਲਬ ਤੂੰ ਸਿਮਰਨ ਕੀਤਾ ਹੀ ਨਹੀਂ, ਤੇਰਾ ਧਿਆਨ ਤਾਂ ਤੂੰ ਪ੍ਰੇਮ ਨਾਲ ਭਗਤੀ ਕਰ। ਔਰ ਜਦੋਂ ਪ੍ਰੇਮ ਦੀ ਭਗਤੀ ਹੁੰਦੀ ਹੈ ਨਾ, ਤਾਂ ਉਹਦੇ 'ਚ ਡਿਮਾਂਡ, ਮੰਗ। ਉਹ ਕਹਿੰਦਾ, ਮੈਂ ਪ੍ਰੇਮ ਕਰਦਾ ਤਾਂ ਭਗਤੀ ਕਰ ਰਿਹਾ, ਮੈਂ ਤੈਨੂੰ ਪ੍ਰੇਮ ਕਰਦਾ, ਇਸ ਲਈ ਮੈਂ ਤੇਰੀ ਖਾਤਰ ਕਰ ਰਿਹਾ। ਔਰ ਮੇਰੀ ਕੋਈ ਮੰਗ ਨਹੀਂ ਕਿ ਮੈਨੂੰ ਆਹ ਮਿਲੇ, ਮੈਨੂੰ ਉਹ ਮਿਲੇ, ਮੇਰਾ ਕੋਈ ਕੰਮ ਹੋਵੇ ਚਾਹੇ, ਮੈਨੂੰ ਇਹਦੇ ਨਾਲ ਮਤਲਬ ਹੀ ਨਹੀਂ ਹੈ। ਬਸ ਮੈਨੂੰ ਤੇਰੇ ਨਾਲ ਮੁਹੱਬਤ ਹੈ, ਤੇਰੇ ਨਾਲ ਪਿਆਰ ਹੈ, ਇਸ ਲਈ ਮੈਂ ਤੇਰੀ ਬੰਦਗੀ ਕਰ ਰਿਹਾ, ਇਸ ਲਈ ਮੈਂ ਤੈਨੂੰ ਯਾਦ ਕਰ ਰਿਹਾ। ਭਗਤੀ ਦੀ ਪਹਿਲੀ ਸ਼ਰਤ ਪ੍ਰੇਮ ਹੈ। ਔਰ ਪ੍ਰੇਮ ਵਿੱਚ ਕੋਈ ਡਿਮਾਂਡ, ਕੋਈ ਮੰਗ ਉਹਦੇ ਤਾਂ ਹੁੰਦਾ ਕਿ ਮੈਂ ਤੇਰੀ ਖਾਤਰ ਕੀ ਕਰ ਸਕਦਾ ਹਾਂ। ਤਾਂ ਹੀ ਤਾਂ ਅਸੀਂ ਬਹੁਤ ਵਾਰ ਦੱਸਿਆ, ਹਜ਼ਰਤ ਅਲੀ ਨੇ ਤਾਂ ਗੱਲ ਕਮਾਲ ਦੀ ਕਹੀ ਹੈ, ਕਈ ਵਾਰ ਜ਼ਿਕਰ ਕੀਤਾ, ਇੱਥੇ ਵੀ ਕਹਿਣਾ ਚਾਹਾਂਗੇ। ਹਜ਼ਰਤ ਅਲੀ ਕਹਿੰਦੇ, पहले तू वो कर जो तेरा रब चाहता है, फिर होगा वो जो, ਪਰ ਪਹਿਲਾਂ ਕਹਿੰਦੇ ਉਹ ਕਰਨਾ ਪੈਣਾ ਜੋ ਤੇਰਾ ਰੱਬ ਚਾਹੁੰਦਾ ਹੈ। ਉੱਥੇ ਤੇਰੀ ਕੋਈ ਮੰਗ ਨਹੀਂ ਹੋਣੀ ਚਾਹੀਦੀ, ਤੇਰੀ ਕੋਈ ਡਿਮਾਂਡ ਨਹੀਂ ਹੋਣੀ ਚਾਹੀਦੀ। ਉੱਥੇ ਤੂੰ ਰੱਬਾ ਮੈਨੂੰ ਜਿੱਥੇ ਰੱਖੇ, ਭੁੱਖਾ ਰੱਖ ਲੈ, ਨੰਗਾ ਰੱਖ ਲੈ, ਧੁੱਪੇ ਬਿਠਾ ਲੈ, ਛਾਵੇਂ ਬਿਠਾ ਲੈ, ਅੰਦਰ ਬਿਠਾ, ਬਾਹਰ ਬਿਠਾ, ਗਰਮੀ 'ਚ ਰੱਖ, ਸਰਦੀ 'ਚ ਰੱਖ, ਕੰਡਿਆਂ ਤੇ ਰੱਖ, ਫੁੱਲਾਂ ਤੇ ਰੱਖ, ਜੋ ਮਰਜ਼ੀ ਕਰ, ਤੇਰੇ ਹਵਾਲੇ। ਯਾਨੀ ਮੇਰਾ ਮੁਝ ਮੇਂ ਕੁਛ ਨਹੀਂ, ਮੈਂ ਤੈਨੂੰ ਸਮਰਪਿਤ, ਸਮਰਪਣ। ਇਸ ਲਈ ਭਗਤੀਆਂ ਵਿੱਚੋਂ ਸਮਰਪਣ ਭਗਤੀ ਵੀ ਆਉਂਦੀ ਹੈ ਕਿ ਜਿੱਥੇ ਮੈਂ ਸਮਰਪਣ ਹੀ ਕਰ ਦਿੱਤਾ। ਹੁਣ ਜਦੋਂ ਇਨਸਾਨ ਸਮਰਪਣ ਕਰ ਦਿੰਦਾ ਨਾ, ਉਹਦਾ ਹੋ ਗਿਆ, ਜਿੱਦਾਂ ਰੱਖੇ, ਜਿਸ ਰਜ਼ਾ 'ਚ ਰੱਖੇ, ਉਹਦੀ ਰਜ਼ਾ 'ਚ ਰਾਜੀ। ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਜਦੋਂ ਇਨਸਾਨ ਉਹਦੀ ਰਜ਼ਾ 'ਚ ਰਾਜੀ ਰਹਿਣਾ ਸ਼ੁਰੂ ਕਰ ਦਿੰਦਾ ਔਰ ਉਹ ਰਾਜੀ ਹੋ ਜਾਵੇ, ਜਦੋਂ ਉਹ ਰਾਜੀ ਹੋ ਜਾਂਦਾ ਹੈ ਤਾਂ ਫਿਰ ਇਨਸਾਨ ਦੀ ਆਪਣੀ ਰਜ਼ਾ ਪੂਰੀ ਹੋਣੀ ਸ਼ੁਰੂ ਹੋ ਜਾਂਦੀ ਹੈ। ਸਮਝਦੇ ਹੋ ਕਿ ਨਹੀਂ? ਇਹਨੂੰ ਇਦਾਂ ਹੀ ਸਮਝ ਲਓ ਕਿ ਪਹਿਲਾਂ ਪ੍ਰੇਮ ਕਰ ਕਰਕੇ ਆਪਣੇ ਪਿਆਰੇ ਦੀ, ਆਪਣੇ ਮਾਲਿਕ ਦੀ ਆਗਿਆ ਮੰਨ ਮੰਨ ਕੇ, ਮੰਨ ਮੰਨ ਕੇ ਉਹਦੇ ਦਿਲ ਤੱਕ ਪਹੁੰਚਣਾ ਪੈਂਦਾ ਹੈ। ਤਾਂ ਜਦੋਂ ਇੱਕ ਵਾਰ ਉਹਦੇ ਦਿਲ 'ਚ ਦਾਖਲ ਹੋ ਗਏ ਨਾ, ਤਾਂ ਫਿਰ ਹੁਣ ਰੱਬ ਕਹਿੰਦਾ, ਹੁਣ ਤੂੰ ਮੇਰਾ ਪਿਆਰਾ ਮੇਰੇ ਦਿਲ ਤੱਕ ਪਹੁੰਚ ਗਿਆ, ਹੁਣ ਤੈਨੂੰ ਦੱਸ ਕੀ ਚਾਹੀਦਾ ਹੈ? ਫਿਰ ਉੱਥੋਂ ਫਿਰ ਇਨਸਾਨ ਦੀ ਰਜ਼ਾ ਪੂਰੀ ਹੋਣੀ ਸ਼ੁਰੂ। ਹਾਲੇ ਉਹਦੇ ਦਿਲ ਤੱਕ ਪਹੁੰਚੇ ਹੀ ਨਹੀਂ ਤਾਂ ਅਸੀਂ ਮਰਜ਼ੀਆਂ ਆਪਣੀਆਂ ਪੂਰੀਆਂ ਕਰਾਉਣਾ ਚਾਹੁੰਦੇ। ਜਿੱਦਾਂ ਕਹਿ ਲਓ ਨਾ ਕਿ ਕਹਿੰਦੇ ਹੈ ਕਿ ਕਿਸੇ ਮੰਤਰੀ ਤੋਂ ਵੀ ਕੋਈ ਕੰਮ ਪੂਰਾ ਕਰਾਉਣਾ ਹੋਵੇ ਤਾਂ ਪਹਿਲਾਂ ਉਹ ਕੰਮ ਕਰੋ, ਉਹਦੀ ਗੱਲ ਮੰਨਦੇ ਮੰਨਦੇ ਉਹਦੇ ਨਾਲ ਇੰਨਾ ਪਿਆਰ ਪਾ ਲਓ ਕਿ ਉਹ ਤੁਹਾਡੇ ਨਾਲ ਪਿਆਰ ਕਰਨਾ ਸ਼ੁਰੂ, ਤਾਂ ਫਿਰ ਉਹ ਤੋਂ ਬਾਅਦ ਤੁਸੀਂ ਜੋ ਉਹਨੂੰ ਕਹਿਣਾ ਉਹਨਾਂ ਕਰਨਾ ਸ਼ੁਰੂ। ਤਾਂ ਮੰਤਰੀ ਜੀ ਦੇਖਿਓ ਜ਼ਰਾ, ਹਾਂ ਵੀ ਮੇਰੇ ਪਿਆਰੇ ਨੇ ਕਿਹਾ, ਕਿਉਂਕਿ ਇਹ ਮੇਰਾ ਪਿਆਰਾ ਹੈ ਨਾ, ਮੇਰਾ ਹਰ ਗੱਲ ਮੰਨੀ, ਹਰ ਹੁਕਮ ਮੰਨਿਆ ਨਾ ਮੇਰਾ, ਅੱਜ ਇਹ ਮੇਰੇ ਦਿਲ ਤੱਕ ਪਹੁੰਚ ਗਿਆ, ਹੁਣ ਇਹ ਜੋ ਕਹੇਗਾ ਮੈਂ ਉਹ ਕਰਨਾ। ਇਹਦਾ ਮਤਲਬ ਕੀ ਹੈ ਕਿ ਇਹ ਕੁਦਰਤ ਦਾ ਨਿਯਮ ਹੈ। ਇਹੀ ਗੱਲ ਹਜ਼ਰਤ ਅਲੀ ਕਹਿੰਦੇ, पहले तू वो कर जो तेरा रब चाहता है। ਪਹਿਲਾਂ ਉਹ ਕਰ, ਅਗਰ ਤੇਰਾ ਰੱਬ ਚਾਹੁੰਦਾ ਗੁੱਸਾ ਨਾ ਕਰ ਤਾਂ ਛੱਡ ਦੇ ਗੁੱਸੇ। ਅਗਰ ਤੇਰਾ ਰੱਬ ਕਹਿੰਦਾ ਨਿੰਦਿਆ ਨਾ ਕਰ ਤਾਂ ਨਿੰਦਿਆ, ਨਫ਼ਰਤ ਨਾ ਕਰ ਤਾਂ ਨਫ਼ਰਤ।
ਸਮਝਦੇ ਹੋ ਕਿ ਨਹੀਂ? ਅਗਰ ਪ੍ਰਮਾਤਮਾ ਦਾ ਹੁਕਮ ਹੈ ਕਿ ਦੂਜਿਆਂ ਨੂੰ ਸ਼ਮਾ ਕਰ, ਕਰ ਦਿਓ, ਤੁਹਾਡਾ ਜਾ ਕੁਛ ਨਹੀਂ ਰਿਹਾ, ਪਰ ਇਹਦੇ ਬਦਲੇ ਤੁਹਾਨੂੰ ਰੱਬ ਦੇ ਦਿਲ 'ਚ ਜਗ੍ਹਾ ਮਿਲਣੀ ਹੈ। ਜਦੋਂ ਦਿਲ 'ਚ ਜਗ੍ਹਾ ਮਿਲਣੀ ਹੈ, ਫਿਰ ਤੁਹਾਡੇ ਹੁਕਮ 'ਚ ਦੋਨੋਂ ਜਹਾਨ ਹੋ ਜਾਣਗੇ। ਫਲ ਬਹੁਤ ਬੜਾ ਮਿਲਣਾ ਹੈ, ਫਲ ਬਹੁਤ ਬੜਾ ਹੈ। ਅਗਰ ਦੇਖਿਆ ਜਾਵੇ ਨਾ, ਜਿੱਦਾਂ ਬੰਦਾ ਕਹਿੰਦਾ ਕਿ ਇੱਕ ਮਜ਼ਦੂਰ ਨੇ ਦਿਹਾੜੀ ਲਾਈ, ਜਿੱਦਾਂ ਜਿੱਦਾਂ ਉਹਦਾ ਮਾਲਿਕ ਕਹਿੰਦਾ ਗਿਆ, ਆ ਨੱਕਾ ਇਹਨੂੰ ਮੋੜ ਦੇ, ਮੋੜ ਦਿੱਤਾ, ਉਹ ਆ ਬੋਰੀ ਚੱਕ ਕੇ ਉੱਥੇ ਰੱਖ ਦੇ, ਰੱਖ ਦਿੱਤੀ, ਆ ਫਲਾਨਾ ਕੰਮ ਇਦਾਂ ਕਰਦੇ, ਕਰ ਦਿੱਤਾ, ਪੱਥਰ ਚੱਕ ਦੇ, ਚੱਕ ਦਿੱਤਾ ਮਜ਼ਦੂਰ ਨੇ। ਜਦੋਂ ਸ਼ਾਮ ਹੋਈ ਤਾਂ ਮਾਲਕ ਕਹਿੰਦਾ, ਲੈ ਵੀ ਤੈਨੂੰ ਜੋ ਕਿਹਾ ਨਾ ਮੈਂ, ਉਹ ਸਾਰੇ ਕੰਮ ਕੀਤੇ ਤੂੰ, ਸ਼ਾਬਾਸ਼, ਦਿਹਾੜੀ ਤਾਂ ਤੇਰੀ 500 ਬਣਦੀ ਸੀ, ਪਰ ਲੈ ਮੈਂ ਤੈਨੂੰ 1500 ਦੇ ਰਿਹਾ। ਸਮਝਦੇ ਹੋ? ਦੱਸਣਾ ਕੀ, ਜਾਂ ਖੁਸ਼ੀ ਨਾਲ ਮਾਲਕ ਭਾਵੇਂ 2000 ਦੇ ਦੇਵੇ, ਹੋ ਜਾਂਦਾ ਕਿ ਨਹੀਂ? ਹੋ ਸਕਦਾ ਕਦੀ ਤੁਹਾਡਾ ਦਿਲ ਖੁਸ਼ ਹੋਇਆ ਹੋਵੇ, ਤੁਹਾਡੇ ਦਿਲ 'ਚ ਖੁਸ਼ੀ ਹੋਵੇ ਤਾਂ ਤੁਸੀਂ ਕਿਸੇ ਮੰਗਣ ਵਾਲੇ ਨੂੰ ਨਾ 10 ਮੰਗੇ ਹੁਣ ਤੇ ਗੱਲ 100 ਲੈ ਜਾ ਭਾਈ, ਅੱਜ ਮੈਂ ਖੁਸ਼ੀ ਬੜਾ ਹਾਂ। ਇਹ ਆਪਣੀ ਖੁਸ਼ੀ ਨਾਲ ਤਾਂ ਬੰਦਾ ਸਭ ਕੁਝ ਦੇਣ ਨੂੰ, ਤਾਂ ਕੋਈ ਜ਼ਬਰਦਸਤੀ 1 ਰੁਪਿਆ ਵੀ ਬੰਦੇ ਕੋਲ ਕਢਾ ਨਹੀਂ ਸਕਦਾ। ਕੱਢ ਦੇ 1 ਰੁਪਿਆ, ਨਹੀਂ ਕੱਢਦਾ, ਕਰ ਲੈ ਕੀ ਕਰਨਾ। ਇਹ ਲਈ ਤੁਹਾਡੀ ਜੇਬ 'ਚ 100 ਰੁਪਿਆ ਵੀ ਹੈ ਨਾ, ਕੋਈ ਚੋਰ ਆ ਜਾਵੇ, ਜ਼ਬਰਦਸਤੀ ਖੋਹਣ ਲੱਗੇ ਤਾਂ ਤੁਸੀਂ ਪਕੜੂਗੇ ਉਹਦੀ ਬਾਂਹ, ਲੜੂਗੇ ਉਹਦੇ ਨਾਲ, ਹਾਲਾਂਕਿ ਹੈ 100 ਹੀ, ਲੜਾਈ ਕਰੋਗੇ ਤੁਸੀਂ ਕਿਉਂਕਿ ਜ਼ਬਰਦਸਤੀ ਕਰ ਰਿਹਾ, ਖੋਹ ਰਿਹਾ ਹੈ। ਤਾਂ ਜੇ ਕੋਈ ਪਿਆਰ ਨਾਲ ਮੰਗ ਲਵੇ, ਭਾਈ ਹੈ 100 ਦੀ ਲੋੜ ਹੈ, ਦੇ ਦੇ, ਮਿਹਨਤ ਹੀ ਹੈ, ਤੇਰੇ ਨਾਲ ਬੜਾ ਪਿਆਰ ਹੈ, ਤਾਂ ਹੋ ਸਕਦਾ 100 ਤੁਸੀਂ ਖੁਸ਼ੀ ਨਾਲ ਲੈ ਯਾਰ 100 ਹੀ ਹੈ, ਲੈ ਜਾ ਤੂੰ ਖੁਸ਼ ਰਹਿ। ਯਾਨੀ ਖੁਸ਼ੀ ਨਾਲ ਬੰਦਾ ਸਭ ਕੁਝ ਦੇ ਦਿੰਦਾ ਹੈ। ਤਾਂ ਲੜ ਕੇ ਮਜਬੂਰੀ ਨਾਲ ਜ਼ਬਰਦਸਤੀ ਦਾ ਕੋਈ ਸਾਡੇ ਤੇ ਰੁਪਿਆ ਨਹੀਂ ਲੈ ਸਕਦਾ। ਇਹੀ ਤਾਂ ਰੱਬ ਦੇ ਘਰ ਦੀ ਗੱਲ ਹੈ। ਅੱਜ ਕਈ ਵਾਰ ਬੰਦਾ ਹੀ ਪਤਾ ਕੀ ਰੱਬ ਨੂੰ ਕਹਿੰਦਾ ਹੈ, ਰੱਬਾ ਜੇ ਮੇਰਾ ਆਹ ਕੰਮ ਨਾ ਕੀਤਾ ਤੇਰਾ ਨਾਂ ਨਹੀਂ ਲੈਣਾ। ਯਾਨੀ ਜ਼ਬਰਦਸਤੀ ਲੈ ਰਿਹਾ ਹੈ। ਜਿੱਦਾਂ ਨਾ ਤੇਰੇ ਨਾਂ ਲੈਣ ਨਾਲ ਬੜਾ ਰੱਬ ਨੂੰ ਫਰਕ ਪੈਣਾ ਹੈ, ਉਹ ਫਰਕ ਤੈਨੂੰ ਪੈਣਾ ਹੈ। ਜੇ ਹੁਣ ਬੰਦਾ ਹੀ ਕਵੇ ਰੱਬਾ ਜੇ ਤੂੰ ਮੇਰਾ ਕੰਮ ਨਹੀਂ ਕੀਤਾ, ਦੇਖੀ ਮੈਂ ਪਾਣੀ ਨਹੀਂ ਪੀਣਾ, ਮੈਂ ਰੋਟੀ ਨਹੀਂ ਖਾਣੀ, ਰੱਬ ਨੂੰ ਫਰਕ ਪੈਣਾ ਹੈ? ਪਾਣੀ ਨਾ ਪੀ ਤੜਫਣਾ ਤੂੰ ਹੈ, ਰੋਟੀ ਨਹੀਂ ਖਾਣੀ ਤੜਫਣਾ, ਭੁੱਖਾ ਤੂੰ ਮਰਨਾ, ਫਰਕ ਕੀ ਪੈਣਾ ਰੱਬ ਨੂੰ? ਕਿੰਨੇ ਅਰਬਾਂ ਖਰਬ ਆ, ਉਹ ਰੱਬ ਨਾਲ ਜਿੱਦਾਂ ਨਹੀਂ ਚੱਲਦੀਆਂ, ਉਹਨੂੰ ਜਿੱਦ ਨਾਲ ਨਹੀਂ ਜਿੱਤਿਆ ਜਾ ਸਕਦਾ, ਉਹਨੂੰ ਪਿਆਰ ਨਾਲ ਹੀ। ਤਾਂ ਹੀ ਤਾਂ ਅਸੀਂ ਕਈ ਵਾਰ ਪ੍ਰੇਮ ਦੇ ਉੱਪਰ ਇੱਕ ਸ਼ਲੋਕ ਕਿਹਾ ਹੈ, ਸ਼ਬਦ ਕਿਹਾ ਹੈ ਕਿ ਸਭ ਤੋਂ ਬੜੀ ਸ਼ਕਤੀ ਕਿਹੜੀ ਹੈ? ਕਹਿੰਦੇ प्रेम ही सबसे बड़ी ताकत है जिसमें शक्ति है भगवान को झुकाने की, और नहीं तो गरीब सुदामा में कहां ताकत थी श्री कृष्ण से अपने पैर धुलवाने की। ਸੁਦਾਮਾ ਮੰਗਣ ਵਾਲਾ ਭਿਖਾਰੀ, ਫਟੇ ਹੋਏ ਕੱਪੜੇ, ਪੈਰੀ ਨੰਗਾ, ਉਧਰ ਸ਼੍ਰੀ ਕ੍ਰਿਸ਼ਨ ਦਵਾਰਕਾਧੀਸ਼ ਭਗਵਾਨ, ਜਿਹਨਾਂ ਭਗਵਾਨ ਵੀ ਤਾਂ ਰਾਜੇ ਵੀ, ਕਿੱਡੀ ਉੱਚੀ ਪਦਵੀ।
ਜੇ ਸੁਦਾਮਾ ਕਵੇ, "ਐ ਸ਼੍ਰੀ ਕ੍ਰਿਸ਼ਨ, ਮੇਰੇ ਪੈਰ ਧੋਵੋ," ਤਾਂ ਕਿੱਥੇ ਰਾਜਾ, ਕਿੱਥੇ ਭਗਵਾਨ, ਧੋ ਦੇਣੇ ਪੈਰ। ਪਰ ਸੁਦਾਮੇ ਨੇ ਕਿਹਾ ਕੁਛ ਨਹੀਂ, ਬਸ ਉਹ ਤਾਂ ਆ ਕੇ ਦਰ ਤੇ ਖੜਾ ਹੀ ਹੋਇਆ ਸੀ। ਜਿੱਦਾਂ ਹੀ ਸ਼੍ਰੀ ਕ੍ਰਿਸ਼ਨ ਨੂੰ ਪਤਾ ਲੱਗਾ, ਦੌੜ ਕੇ ਆਪ ਗਏ, ਨੰਗੇ ਪੈਰੀ ਦੌੜ ਕੇ ਗਏ, ਪੈਰ ਆਪ ਧੋਤੇ, ਕਿਉਂਕਿ ਸੁਦਾਮੇ ਅੰਦਰ ਪ੍ਰੇਮ ਹੀ ਬੜਾ ਸੀ ਔਰ ਉਹ ਆਪ ਪ੍ਰੇਮ ਕਰਦੇ ਸੀ ਸੁਦਾਮੇ ਨੂੰ। ਸੋ ਕਹਿੰਦੇ ਪ੍ਰੇਮ ਹੀ ਝੁਕਾਉਂਦਾ ਹੈ, ਜ਼ਬਰਦਸਤੀ ਜਿੱਦਾਂ ਨਾਲ ਕਦੀ ਹਾਸਲ ਕੁਛ। ਅਗਰ ਉਹਨੂੰ ਆਪਣਾ ਬਣਾਉਣਾ ਹੈ, ਤੁਸੀਂ ਪ੍ਰੇਮ ਕਰਕੇ ਬਣਾ ਸਕਦੇ ਹੋ, ਮਜਬੂਰੀ ਨਾਲ ਨਹੀਂ ਬਣਾ ਸਕਦੇ, ਜ਼ਬਰਦਸਤੀ ਨਹੀਂ ਬਣਾ ਸਕਦੇ। ਐ ਭਗਵਾਨ ਤੂੰ ਆਹ ਨਹੀਂ ਕਰਨਾ, ਭਗਵਾਨ ਤੂੰ ਉਹ ਨਹੀਂ ਕਰਨਾ, ਭਗਵਾਨ ਤੂੰ ਇਦਾਂ ਕਰ। ਰੱਬ ਨੇ ਜਾ ਫਿਰ ਭਾਈ, ਤੇਰੇ ਵਰਗੇ ਲੱਖਾਂ ਹੀ। ਸੁਣ ਫਰਿਆਦ ਪੀਰਾਂ ਦਿਆ ਪੀਰਾ, ਮੈਂ ਹੋਰ ਸੁਣਾਵਾਂ ਕਿਹਨੂੰ? ਉਹ ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਤਾਂ ਮੇਰੇ ਜਿਹੇ ਲੱਖ। ਉਹ ਤੇਰੇ ਜਿਹਾ ਹੈ ਹੀ ਕੋਈ ਨਹੀਂ। ਇਹ ਰੁਤਬੇ ਬੰਦਗੀ ਨਾਲ ਪਾਏ ਜਾਂਦੇ ਐ, ਇਹ ਰੁਤਬੇ ਮਿਹਨਤ ਨਾਲ ਪਾਏ ਜਾਂਦੇ ਐ। ਉਹ ਕਹਿੰਦੇ ਮੇਰੇ ਵਰਗੇ ਲੱਖਾਂ ਹੀ ਮਿਲ ਜਾਣਗੇ, ਪਰ ਤੇਰੇ ਵਰਗਾ, ਜ਼ਰਾ ਸੋਚ ਕੇ ਦੇਖੀਏ। ਇਸ ਲਈ ਉੱਥੇ ਜਿੱਦ ਨਹੀਂ ਚੱਲਦੀ, ਉੱਥੇ ਅਹੰਕਾਰ ਨਹੀਂ ਚੱਲਦਾ, ਉੱਥੇ ਤਾਂ ਨਿਮਰਤਾ ਚੱਲਦੀ ਹੈ, ਪਿਆਰ ਚੱਲਦਾ ਹੈ। ਔਰ ਪਿਆਰ ਦਾ ਮਤਲਬ ਹੈ ਜੋ ਤੂੰ ਰੱਖੇ, ਜਿੱਥੇ ਰੱਖੇ, ਜਿੱਦਾਂ ਰੱਖੇ, ਮੈਂ ਉਹ ਰਜ਼ਾ 'ਚ ਰਹਿਣ ਨੂੰ। ਜਦੋਂ ਅਸੀਂ ਉਹਦੀ ਰਜ਼ਾ ਨੂੰ ਮੰਨਦੇ ਹਾਂ ਨਾ, ਉਹਦੇ ਹੁਕਮ ਨੂੰ ਮੰਨਦੇ ਹਾਂ, ਔਰ ਉਹਦੇ ਹੁਕਮ ਨੂੰ ਮੰਨਦਿਆਂ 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 ਜਦੋਂ ਅਸੀਂ ਉਸ ਅਵਸਥਾ ਤੱਕ ਪਹੁੰਚ ਜਾਂਦੇ ਹਾਂ, ਫਿਰ ਰੱਬ ਕਹਿੰਦਾ, ਤੂੰ ਮੇਰਾ ਹਰ ਹੁਕਮ ਮੰਨਿਆ ਤਾਂ ਮੈਨੂੰ ਤੇਰੇ ਨਾਲ ਇਸ਼ਕ ਹੋ ਗਿਆ, ਹੁਣ ਤੂੰ ਦੱਸ ਕੀ ਚਾਹੁੰਦਾ ਹੈ? ਫਿਰ ਉਹ ਆਸ਼ਿਕ ਜੋ ਕਹਿੰਦਾ ਹੈ, ਪਰਮਾਤਮਾ ਨੂੰ ਵੀ ਕਰਨਾ। ਐਵੇਂ ਥੋੜੀ ਹਜ਼ੂਰ ਗੌਸ ਨੂੰ ਮਹਿਬੂਬ ਇਲਾਹੀ ਕਿਹਾ ਗਿਆ, ਜਾਂ ਹਜ਼ੂਰ ਗੌਸ ਨੂੰ ਮਹਿਬੂਬ ਸੁਬਹਾਨੀ ਕਿਹਾ ਗਿਆ, ਨਿਜ਼ਾਮੁੱਦੀਨ ਔਲੀਆ ਨੂੰ ਮਹਿਬੂਬ ਇਲਾਹੀ ਕਿਹਾ ਗਿਆ। ਜਦੋਂ ਪੁੱਛਿਆ ਕਿ ਰੁਤਬੇ ਕਿੱਦਾਂ ਮਿਲੇ, ਉਹ ਕਹਿੰਦੇ ਆਪਣੇ ਯਾਰ ਦੀ ਰਜ਼ਾ ਨੂੰ ਪੂਰਾ ਕਰਕੇ ਰੁਤਬੇ ਮਿਲੇ। ਉਹਦੀ ਰਜ਼ਾ ਨੂੰ ਪੂਰਾ ਕੀਤਾ, ਉਹਦੇ ਹੁਕਮ ਨੂੰ ਪੂਰਾ ਕੀਤਾ, ਉਹਦੀ ਖੁਸ਼ੀ ਨੂੰ ਪੂਰਾ ਕੀਤਾ, ਫਿਰ ਜਾ ਕੇ ਰੁਤਬੇ ਮਿਲਦੇ ਹੈ। ਸੋ ਮਹਿਬੂਬ ਦਾ ਰੁਤਬਾ ਪਾਉਣ ਵਾਸਤੇ ਨਾ, ਜਿੱਦਾਂ ਹੀ ਬਹੁਤ ਵਾਰ ਦੱਸਿਆ ਹੈ ਕਿ ਬਾਦਸ਼ਾਹਾਂ ਵਾਲੀ ਜ਼ਿੰਦਗੀ ਜੀਣ ਵਾਸਤੇ ਪਹਿਲਾਂ ਮਜ਼ਦੂਰਾਂ ਦੀ ਤਰ੍ਹਾਂ ਮਿਹਨਤ ਵੀ ਕਰਨੀ ਪੈਂਦੀ ਹੈ, ਫਿਰ ਜਾ ਕੇ ਬਾਦਸ਼ਾਹਾਂ ਦੀ ਜ਼ਿੰਦਗੀ ਮਿਲਦੀ। ਤੇ ਜੇ ਬੰਦਾ ਕਹੇ ਮੈਂ ਮਿਹਨਤ ਕਰਨ ਨੂੰ ਹੀ ਤਿਆਰ ਨਹੀਂ ਹੈ, ਤਾਂ ਅੱਗੇ ਜਾ ਕੇ ਤੂੰ ਜ਼ਿੰਦਗੀ ਵੀ ਬਾਦਸ਼ਾਹਾਂ ਵਾਲੀ ਨਹੀਂ ਜੀ ਸਕਦਾ। ਬਸ ਇਹੀ ਗੱਲ ਹੈ, ਇਹਨੂੰ ਇੱਦਾਂ ਹੀ ਸਮਝ ਲਓ ਕਿ ਪਹਿਲਾਂ ਉਹਦੇ ਨੌਕਰ ਬਣ ਕੇ ਕੰਮ ਕਰਨਾ ਪੈਂਦਾ, ਉਹਦੇ ਦਾਸ ਬਣ ਕੇ, ਗੁਲਾਮ ਬਣ ਕੇ ਕੰਮ ਕਰਨਾ ਪੈਂਦਾ ਹੈ। ਤਾਂ ਜਦੋਂ ਇਨਸਾਨ ਕਰਦਾ ਕਰਦਾ ਉਸ ਤੱਕ ਪਹੁੰਚ ਜਾਂਦਾ ਹੈ, ਤਾਂ ਫਿਰ ਉਹ ਦਾਸ ਨੂੰ ਬਾਦਸ਼ਾਹ ਬਣਾ ਦਿੰਦਾ ਹੈ। ਜ਼ਰਾ ਸਮਝ ਲੈਣਾ। ਤਾਂ ਹੀ ਤਾਂ ਆਂਦਾ ਨਾ, ਇੱਕ ਬੜਾ ਪਿਆਰਾ ਸ਼ੇਰ ਹੈ ਕਿ ਤੇਰੀ ਭਰੀ ਪਿਆਲੀ ਚਾਹ ਵਾਲੀ, ਤੇਰੀ ਭਰੀ ਪਿਆਲੀ। ਇਹ ਚਾਹ ਕਿਹੜੀ ਹੈ? ਉਹ ਚਾਹ ਨਹੀਂ ਜਿਹੜੀ ਸਵੇਰੇ ਸਵੇਰੇ ਪੀਂਦੇ ਹੋ।
ਸਮਝਦੇ ਹੋ ਕਿ ਨਹੀਂ? ਇੱਕ ਤਾਂ ਚਾਹ ਹੁੰਦੀ ਸਵੇਰੇ ਬਣਾਉਂਦੇ ਆ ਪਿਆਲੀ ਪਾ ਕੇ, ਆ ਲੈ ਵੀ ਚਾਹ ਸਵਾਦ ਹੈ, ਇੱਕ ਪਿਆਲੀ ਹੋਰ ਭਰ ਦੇ, ਇੱਕ ਗਲਾਸ ਹੋਰ ਦੇ ਦੇ। ਪਰ ਇਹ ਜਿਹੜੀ ਚਾਹ ਵਾਲੀ ਪਿਆਲੀ ਹੈ ਨਾ, ਇਹ ਉਹ ਚਾਹ ਨਹੀਂ ਹੈ, ਇਹ ਟੀ ਨਹੀਂ ਹੈ, ਇਹ ਸਾਡੀ ਚਾਹਤ ਹੈ। ਕਹਿੰਦੇ ਤੇਰੀ ਭਰੀ ਪਿਆਲੀ ਚਾਹ ਵਾਲੀ, ਤਾਈਓ ਭੁੱਲਿਆ ਰਾਹ ਖੁਦਾ ਵਾਲੀ। ਤੇਰੀ ਭਰੀ ਪਿਆਲੀ ਚਾਹ ਵਾਲੀ, ਤਾਈਂ ਭੁੱਲਿਆ ਰਾਹ ਖੁਦਾ ਵਾਲੀ। ਉਹ ਯਾਰ ਮੁਰਸ਼ਿਦ ਜਿਸ ਤੇ ਨਿਗਾਹ ਕਰਦੇ, ਬਾਲ ਇਸ਼ਕ ਦੀ ਅੱਗ ਫਨਾ ਕਰਦੇ, ਫਿਰ ਖਤਮ ਅੰਦਰ ਦੀ ਉਹ ਚਾਹ ਕਰਦੇ, ਤੇਰੀ ਸਾਫ਼ ਖੁਦਾ ਵਾਲੀ ਰਾਹ ਕਰਦੇ। ਉਹ ਰੱਬ ਦੇ ਇਸ਼ਕ 'ਚ ਜੋ ਖੁਦ ਨੂੰ ਫਨਾ ਕਰਦੇ, ਰੱਬ ਸੱਚਾ ਉਹਨੂੰ ਸ਼ਹਿਨਸ਼ਾਹ ਕਰਦੇ। ਇਹ ਗੱਲ ਬੜੀ ਸਮਝਣ ਵਾਲੀ ਹੈ, ਜ਼ਰਾ ਇੱਕ ਇੱਕ ਲਾਈਨ ਸਮਝੋ। ਸਭ ਤੋਂ ਪਹਿਲਾਂ ਕਿਹਾ ਤੇਰੀ ਭਰੀ ਪਿਆਲੀ। ਉਹ ਜਿੱਦਾਂ ਕਹਿੰਦੇ ਨਾ, ਇੱਕ ਵਾਰ ਇੱਕ ਆਦਮੀ ਫਕੀਰ ਦੇ ਕੋਲ ਗਿਆ, ਕਿਹਾ ਮੇਰੇ ਮਾਲਿਕ, ਐ ਫਕੀਰੋ, ਮੈਨੂੰ ਰੱਬ ਦੇ ਇਸ਼ਕ ਨਾਲ ਭਰ ਦਿਓ, ਮੈਨੂੰ ਰੱਬ ਦੇ ਗਿਆਨ ਨਾਲ ਭਰ ਦਿਓ। ਤਾਂ ਫਕੀਰ ਅੰਦਰ ਗਏ, ਕਹਿੰਦੇ ਬੈਠ, ਪਹਿਲਾਂ ਤੇਰਾ ਐਡੀ ਦੂਰੋਂ ਤੂੰ ਆਇਆ, ਤੇਰਾ ਸਵਾਗਤ ਤਾਂ ਕਰੀਏ, ਕੋਈ ਤੈਨੂੰ ਚਾਹ ਪਾਣੀ ਤਾਂ ਪਿਲਾਈਏ, ਗਰਮ ਗਰਮ ਚਾਹ ਬਣੀ ਹੁਣੇ ਲੈ ਕੇ ਆਏ, ਬੈਠ। ਫਕੀਰ ਗਏ, ਦੋ ਪਿਆਲੀਆਂ ਲਿਆਂਦੀਆਂ, ਇੱਕ ਉਹਦੇ ਅੱਗੇ ਰੱਖਤੀ, ਇੱਕ ਆਪਣੇ ਅੱਗੇ। ਕੇਤਲੀ ਵਿੱਚ ਚਾਹ ਹੈ, ਥੱਲੇ ਪਿਆਲੀ ਦੇ ਥੱਲੇ ਪਲੇਟ ਹੈ। ਫਕੀਰਾਂ ਨੇ ਉਹ 'ਚ ਚਾਹ ਪਾਣੀ ਸ਼ੁਰੂ ਕੀਤੀ। ਚਾਹ ਪੈਂਦੀ ਗਈ, ਪੈਂਦੀ ਗਈ, ਪੈਂਦੀ ਗਈ, ਪੈਂਦੀ ਗਈ। ਜਦੋਂ ਕੱਪ ਭਰ ਗਿਆ ਨਾ, ਫਕੀਰ ਫਿਰ ਵੀ ਨਾ ਰੁਕੇ, ਉਹ ਕੱਪ ਦੇ ਉੱਪਰੋਂ ਵਗ ਕੇ ਪਲੇਟ 'ਚ ਡਿੱਗਣ ਲੱਗ ਗਈ। ਤਾਂ ਉਹਨੇ ਕਿਹਾ ਮਹਾਰਾਜ ਬਸ ਕਰੋ, ਇਹ ਭਰੀ ਹੋਈ ਪਿਆਲੀ 'ਚ ਕਿਉਂ ਪਾ ਰਹੇ ਹੋ? ਇਹ ਤਾਂ ਚਾਹ ਵਿਅਰਥ ਹੋ ਰਹੀ ਹੈ, ਚਾਹ ਬਰਬਾਦ ਹੋ ਰਹੀ ਹੈ। ਤਾਂ ਉਸ ਵੇਲੇ ਫਕੀਰ ਕਹਿਣ ਲੱਗੇ, ਸਮਝਦਾਰ ਹੈ ਤੂੰ, ਤੈਨੂੰ ਪਤਾ ਜੇ ਭਰੀ ਪਿਆਲੀ ਹੋਵੇ ਤਾਂ ਉਹ 'ਚ ਹੋਰ ਚੀਜ਼ ਪਾਈਏ ਤਾਂ ਉਹ ਖਰਾਬ ਹੋ ਜਾਂਦੀ ਹੈ, ਵਿਅਰਥ ਹੋ ਜਾਂਦੀ ਹੈ, ਬੇਕਾਰ ਹੋ ਜਾਂਦੀ ਹੈ। ਉਹ ਕਹਿੰਦੇ ਇਸੇ ਤਰ੍ਹਾਂ ਤੂੰ ਅੱਜ ਕਹਿੰਦਾ ਮੈਨੂੰ ਰੱਬ ਦੇ ਇਸ਼ਕ ਨਾਲ ਭਰ ਦਿਓ, ਮੈਨੂੰ ਰੱਬ ਦੇ ਗਿਆਨ ਨਾਲ ਭਰ ਦਿਓ। ਉਹ ਤੂੰ ਤਾਂ ਪਹਿਲਾਂ ਹੀ ਦੁਨੀਆ ਦੇ ਇਸ਼ਕ ਨਾਲ ਇੰਨਾ ਭਰਿਆ ਹੈ, ਦੁਨੀਆ ਦੇ ਗਿਆਨ ਨਾਲ ਇੰਨਾ ਭਰਿਆ, ਤੈਨੂੰ ਰੱਬ ਦੇ ਗਿਆਨ ਨਾਲ, ਰੱਬ ਦੇ ਇਸ਼ਕ ਨਾਲ ਕਿੱਦਾਂ ਭਰੀਏ? ਪਹਿਲਾਂ ਖਾਲੀ ਹੋ। ਜ਼ਰਾ ਸੋਚੋ, ਪਹਿਲੇ ਹੀ ਤੂੰ ਚਾਹਤਾਂ ਲੈ ਕੇ ਆਇਆ। ਜਦੋਂ ਕਹਿੰਦੇ ਆ ਨਾ, एक दिल लाखों तमन्नाएं। ਦਿਲ ਬੰਦੇ ਦਾ ਕਿੰਨਾ ਹੈ? ਕਿੰਨਾ ਦਿਲ ਆ ਤੁਹਾਡੇ ਅੰਦਰ? ਇੱਕ ਹੈ, ਦੋ ਹੈ, ਤਿੰਨ ਹੈ, ਚਾਰ? ਇੱਕੋ ਹੀ ਹੈ ਨਾ? ਤਾਂ ਤਮੰਨਾਵਾਂ ਕਿੰਨੀਆਂ ਅੰਦਰ? ਇੱਕ ਹੈ, ਦੋ ਹੈ, ਤਿੰਨ ਹੈ, ਚਾਰ ਹੈ, ਕਿੰਨੀਆਂ ਕੁ ਹੈ? ਜ਼ਰਾ ਸਮਝ ਲਓ। एक दिल लाखों तमन्नाएं, उस पे और ज्यादा हवस। ਹਵਸ ਦਾ ਮਤਲਬ ਹੁੰਦਾ ਲਾਲਚ। ਚੀਜ਼ ਤਾਂ ਮਿਲ ਗਈ, ਪਰ ਉਹ ਹੋਰ ਹੋਵੇ, ਹੋਰ ਹੋਵੇ, ਲਾਲਚ ਹੋਰ ਵੱਧਦਾ। ਕਹਿੰਦੇ ਦਿਲ ਇੱਕ ਹੈ, ਤਮੰਨਾਵਾਂ ਲੱਖਾਂ ਹੀ ਹੈ, ਔਰ ਉਹ ਲੱਖਾਂ ਤਮੰਨਾਵਾਂ ਦੇ ਉੱਪਰ ਹਵਸ, ਲਾਲਚ ਹੋਰ ਵੀ ਜ਼ਿਆਦਾ ਹੈ ਕਿ ਜਿੰਨਾ ਮਿਲੇ ਬੰਦੇ ਨੂੰ, ਬੰਦਾ ਕਹਿੰਦਾ ਥੋੜਾ ਹੋਰ ਚਾਹੀਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਕਈ ਵਾਰ ਹੁੰਦਾ ਨਾ, ਬੰਦਾ ਇੰਡੀਆ 'ਚ ਬੇਨਤੀ ਕਰਦਾ, ਮਾਲਕੋ ਮੇਰਾ ਯੂਰਪ ਦਾ ਕੰਮ ਹੈ, ਯੂਰਪ 'ਚ ਚੱਲ ਜਾਣਾ, ਮੇਰਾ ਕੈਨੇਡਾ ਦਾ ਬਣ ਜਾ, ਕੈਨੇਡਾ ਮੇਰਾ ਅਮਰੀਕਾ ਦਾ ਬਣ ਜਾ। ਇਸ ਕਦੀ ਸਬਰ ਬੰਦੇ ਨੂੰ, ਦੌੜ ਹੀ ਲੱਗੀ ਰਹਿੰਦੀ ਹੈ ਹਰ ਵੇਲੇ ਬੰਦੇ ਦੀ।
ਸਮਝਦੇ ਹੋ ਕਿ ਨਹੀਂ? ਔਰ ਜਿੰਨੀ ਇਹ ਦੌੜ ਹੁੰਦੀ ਹੈ, ਉਨੇ ਹੀ ਜੀਵਨ 'ਚ ਦੁੱਖ ਪਰੇਸ਼ਾਨੀਆਂ ਵੱਧਦੀਆਂ ਚਲੀਆਂ ਜਾਂਦੀਆਂ ਹੈ। ਅਗਰ ਬੰਦਾ ਕਹਿੰਦਾ ਨਾ ਆਹ ਚੀਜ਼ ਮਿਲ ਜਾਵੇ, ਉਹ ਚੀਜ਼ ਰੱਬ ਦੇ ਦਿੰਦਾ ਹੈ। ਨਹੀਂ ਜੀ, ਹੁਣ ਇਹ ਤੋਂ ਬੜੀ ਚਾਹੀਦੀ, ਆਹ ਚਾਹੀਦੀ, ਉਹ ਚਾਹੀਦੀ ਹੈ। ਜਰਾ ਸਮਝਣਾ, ਉਹ ਕਹਿੰਦੇ, एक दिल लाखों तमन्नाएं, उस पे और ज्यादा हवस, फिर ठिकाना है कहाँ उसको टिकाने के लिए? दिल का हुजरा साफ कर जानां के आने के लिए, ध्यान गैरों का हटा उसको बिठाने। ਬੜੀ ਪਿਆਰੀ ਗੱਲ ਦੱਸੀ ਹੈ ਕਿ ਤੇਰਾ ਦਿਲ ਇੱਕ ਹੈ ਔਰ ਇਹ ਦਿਲ ਹੀ ਰੱਬ ਦਾ ਘਰ ਹੈ। ਹੁਣ ਜਿਹੜਾ ਘਰ ਰੱਬ ਦਾ ਹੈ, ਜੇ ਤੂੰ ਪਹਿਲਾਂ ਹੀ ਕਚਰੇ ਦੇ ਨਾਲ, ਸਾਜੋ ਸਮਾਨ ਦੇ ਨਾਲ ਭਰਿਆ ਹੋਇਆ ਹੈ, ਤਾਂ ਜ਼ਰਾ ਸੋਚ, ਉਹ ਰੱਬ ਬੈਠੇਗਾ ਕਿੱਥੇ ਆ? ਜਿੱਦਾਂ ਬੰਦਾ ਕਹੇ ਇੱਕੋ ਹੀ ਮੇਰੇ ਕੋਲ ਕਮਰਾ ਹੈ, ਮਹਿਮਾਨ ਬਿਠਾਣੇ ਆ, ਪਰ ਉਹ ਪੂਰਾ ਕਮਰਾ ਹੀ ਮੈਂ ਸਮਾਨ ਨਾਲ ਭਰਿਆ ਹੋਇਆ ਹੈ, ਤੇ ਜੇ ਮਹਿਮਾਨ ਆ ਵੀ ਜਾਣ, ਬਿਠਾਊਂ ਕਿੱਥੇ, ਲੰਮਾ ਕਿੱਥੇ ਪਾਊਂ, ਉਹਨੂੰ ਰੱਖੂੰ ਕਿੱਥੇ ਮੈਂ? ਇਹਦਾ ਮਤਲਬ ਜੇ ਚਾਹੁੰਦਾ ਮਹਿਮਾਨ ਘਰ ਚ ਆਉਣ, ਨਹੀਂ ਤਾਂ ਬੰਦਾ ਸੋਚੋ, ਜੇ ਕਮਰਾ ਸਮਾਨ ਨਾਲ ਭਰਿਆ, ਬੰਦੇ ਨੇ ਮਹਿਮਾਨਾਂ ਨੂੰ ਪਤਾ ਕੀ ਕਹਿਣਾ ਹੈ? ਅੱਜ ਨਾ ਆਇਓ ਜੀ। ਜਾਂ ਜੇ ਮਹਿਮਾਨ ਆ ਵੀ ਗਿਆ, ਉਹ ਯਾਰ ਜਗ੍ਹਾ ਤਾਂ ਹੈ ਹੀ ਨਹੀਂ ਸੌਣ ਨੂੰ, ਜਗ੍ਹਾ ਤਾਂ ਹੈ ਹੀ ਨਹੀਂ, ਬਟ ਚੰਗਾ ਇੱਥੋਂ ਚੱਲ, ਦਰਵਾਜ਼ੇ ਤੇ ਉਹਨਾਂ ਮੁੜ ਜਾਣਾ ਕਿ ਨਹੀਂ? ਕਿਉਂਕਿ ਉਹਨਾਂ ਵੀ ਦੇਖ ਲੈਣਾ ਕਿ ਅੰਦਰ ਬੈਠਣ ਨੂੰ ਜਗ੍ਹਾ ਨਹੀਂ ਹੈ। ਇਹੀ ਗੱਲ ਦੱਸੀ ਜਾ ਰਹੀ ਹੈ, एक दिल लाखों तमन्नाएं, उस पे और ज्यादा हवस, फिर ठिकाना है कहाँ उसको टिकाने। ਠਿਕਾਣਾ ਕਿੱਥੇ ਵੀ ਜਿੱਥੇ ਉਹਨੂੰ ਟਿਕਾ ਸਕੀਏ, ਜਿੱਥੇ ਉਹਨੂੰ ਬਿਠਾ ਸਕੀਏ? ਹੈ ਕੋਈ ਠਿਕਾਣਾ ਜਿੱਥੇ ਇੰਨੀਆਂ ਤਮੰਨਾਵਾਂ? ਔਰ ਫਿਰ ਦੱਸਿਆ, दिल का हुजरा साफ कर। ਹੁਜਰਾ ਕਹਿੰਦੇ ਕਮਰੇ ਨੂੰ, ਆਪਣੇ ਦਿਲ ਦੇ ਕਮਰੇ ਨੂੰ ਸਾਫ਼ ਕਰ। जानां के आने, ਜੇ ਚਾਹੁੰਦਾ ਉਹ ਜਾਨਾਂ, ਉਹ ਜਾਨ ਦੇਣ ਵਾਲਾ, ਜ਼ਿੰਦਗੀ ਦੇਣ ਵਾਲਾ, ਉਹ ਜ਼ਿੰਦਗੀ ਨੂੰ ਸੰਭਾਲਣ ਵਾਲਾ ਆਵੇ ਤੇਰੇ ਜੀਵਨ 'ਚ, ਤਾਂ ਫਿਰ ਆਪਣੇ ਦਿਲ ਦੇ ਕਮਰੇ ਨੂੰ ਸਾਫ਼। ध्यान गैरों का हटा उसको बिठाने। ਆ ਜੋ ਗੈਰ, ਗੈਰ ਮਤਲਬ ਵਿਅਰਥ ਦੀਆਂ ਚੀਜ਼ਾਂ ਅੰਦਰ ਇਕੱਠੀਆਂ ਕੀਤੀਆਂ ਹੈ। ਜੇ ਬੰਦੇ ਨੂੰ ਪੁੱਛੋ, ਬੰਦਾ ਕਹਿੰਦਾ ਮੇਰੇ ਦਿਲ 'ਚ ਨਫ਼ਰਤ ਬੜੀ ਹੈ ਉਹਦੇ ਵਾਸਤੇ, ਮੇਰੇ ਦਿਲ 'ਚ ਬੜਾ ਗੁੱਸਾ ਉਹਦੇ ਵਾਸਤੇ, ਕਹਿ ਦਿੰਦਾ ਨਾ ਬੰਦਾ ਇਦਾਂ। ਹੁਣ ਜ਼ਰਾ ਸੋਚੋ, ਇਹ ਕਚਰਾ, ਨਫ਼ਰਤ ਕੀ ਹੈ? ਚੰਗੀ ਗੱਲ ਹੈ? ਗੁੱਸਾ ਕੀ ਹੈ? ਚੰਗੀ ਹੈ? ਬੁਰੀਆਂ ਯਾਦਾਂ ਚੰਗੀਆਂ ਹੈ, ਜਿਹਨੂੰ ਆਪਾਂ ਆਪਣੇ ਦਿਲ 'ਚ ਟਿਕਾ ਕੇ ਬੈਠੇ ਹਾਂ? ਫਿਰ ਜੇ ਗੰਦਗੀ ਨੂੰ, ਕੂੜੇ ਕਚਰੇ ਨੂੰ ਅੰਦਰ ਰੱਖਿਆ ਹੈ, ਤਾਂ ਪਾਕ ਪਵਿੱਤਰ ਪਰਮਾਤਮਾ ਉੱਥੇ ਕਿੱਦਾਂ ਬੈਠੇਗਾ? ਜਿੱਦਾਂ ਮਹਾਤਮਾ ਬੁੱਧ ਨੇ ਕਿਹਾ ਸੀ ਨਾ ਕਿ ਗੰਦੀ ਪਿਆਲੀ 'ਚ ਤਾਂ ਬੰਦਾ ਪਾਣੀ ਨਹੀਂ ਪਾਉਂਦਾ, ਤਾਂ ਫਿਰ ਉਹ ਪਰਮਾਤਮਾ, ਉਹ ਭਗਵਾਨ ਕਿੱਥੋਂ ਟਿਕਾਏਗਾ ਬੰਦਾ? ਸਮਝਦੇ ਹੋ ਕਿ ਨਹੀਂ? ਇਸੇ ਤਰ੍ਹਾਂ ਆਪਣੇ ਅੰਦਰ ਦੀ ਸਫਾਈ ਹੋਣੀ ਜ਼ਰੂਰੀ ਹੈ, ਆਪਣੇ ਦਿਲ ਦੇ ਕਮਰੇ ਨੂੰ ਸਾਫ਼ ਕਰਨਾ। इसलिए दिल का हुजरा साफ कर जानां के आने के लिए, ध्यान गैरों का हटा उसको बिठाने। ਜੇ ਉਹਨੂੰ ਬਿਠਾਣਾ ਹੈ ਤਾਂ ਫਿਰ ਗੈਰਾਂ ਦੇ ਧਿਆਨ ਨੂੰ ਹਟਾਣਾ, ਫਿਰ ਦਿਲ ਦੀ ਸਫਾਈ। ਤਾਂ ਹੀ ਉਹ ਕਹੀਦਾ ਨਾ, ਕਰ ਲੈ ਦਿਲ ਦੀ ਸਫਾਈ ਜੇ ਦੀਦਾਰ, ਤੂੰ ਜਹਾਨ ਤੋਂ ਕੀ ਲੈਣਾ ਤੈਨੂੰ। ਉਹ ਜੇ ਯਾਰ ਚਾਹੀਦਾ, ਦਿਲ ਨੂੰ ਸਾਫ਼ ਕਰਨਾ ਹੀ ਪੈਣਾ ਹੈ।